ਦੇਖ ਸਕਦੇ ਹੋ ਸਾਡੇ ਭਰਾ ਖੜੇ ਹੋਏ ਨੇ। ਸੋ ਘੱਗਰ ਦਰਿਆ ਚੱਲਦਾ ਹੋਇਆ, ਪਾਣੀ ਦੀ ਰਫ਼ਤਾਰ ਦੇਖ ਸਕਦੇ ਹੋ ਤੁਸੀਂ, ਪਾਣੀ ਦੇਖ ਸਕਦੇ ਹੋ ਕਿੰਨਾ ਕੁ ਹੈ, ਕਾਫੀ ਮਾਤਰਾ 'ਚ ਪਾਣੀ ਹੈ। ਸੋ ਅਸੀਂ ਸਾਰੇ ਭਰਾਵਾਂ ਨੂੰ ਬੇਨਤੀ ਵਾਰ-ਵਾਰ ਇੱਕੋ ਹੀ ਕਰਦੇ ਪਏ ਹਾਂ, ਸਾਨੂੰ ਤੈਰਨਾ ਆਉਂਦਾ ਹੈ, ਅਸੀਂ ਤੈਰਨਾ ਜਾਣਦੇ ਹਾਂ। ਸੇਫਟੀ ਵਾਸਤੇ ਅਸੀਂ ਟੂਬ ਰੱਖੀ ਹੋਈ ਹੈ। ਕੋਈ ਭਰਾ ਵੀ ਸਾਨੂੰ ਵੇਖ ਕੇ ਇਸ ਤਰ੍ਹਾਂ ਪਾਣੀ ਵਿੱਚ ਨਾ ਆਵੇ ਤਾਂ ਜੋ ਉਸ ਦਾ ਕੋਈ ਨੁਕਸਾਨ ਹੋ ਸਕੇ, ਹੈ ਨਾ। ਘੱਗਰ ਦਰਿਆ ਦੀ ਅਸੀਂ ਅੱਜ ਲੋਕੇਸ਼ਨ ਤੁਹਾਨੂੰ ਦੱਸ ਰਹੇ ਹਾਂ। ਘੱਗਰ ਦਰਿਆ ਜੋ ਕਿ ਸਦੀਆਂ ਸਦੀਆਂ ਤੱਕ ਇਹ ਚੱਲਦਾ ਆ ਰਿਹਾ ਹੈ, ਬੜੇ ਗੇੜਿਆਂ ਨਾਲ, ਬੜੀ ਮੁਸ਼ੱਕਤ ਨਾਲ ਆਈ ਵਾਰ ਬਚਾਇਆ ਜਾਂਦਾ ਹੈ। ਸੋ ਸਾਰੇ ਭਰਾਵਾਂ ਨੂੰ ਇਹੀ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਵੀ ਘੱਗਰ ਦਰਿਆ 'ਚ ਪਾਣੀ ਕਿੰਨਾ ਕੁ ਹੈ। ਸੋ ਮੂਨਕ ਸ਼ਹਿਰ ਹੈ, ਮੂਨਕ ਸ਼ਹਿਰ ਜਦੋਂ ਕਿ ਕਹਿੰਦੇ ਨੇ ਵੀ ਇੱਥੇ ਪਾਣੀ ਦੀ ਮਾਤਰਾ ਕਾਫੀ ਵੱਧ ਜਾਂਦੀ ਹੈ ਅਤੇ ਇੱਥੇ ਘੱਗਰ ਛੋਟਾ ਹੈ। ਖਨੌਰੀ ਤੋਂ ਲੈ ਕੇ ਮਕੋੜ ਤੱਕ, ਖਨੌਰੀ ਤੋਂ ਲੈ ਕੇ ਮਕੋੜ ਤੱਕ ਘੱਗਰ ਚੌੜਾ ਹੋ ਚੁੱਕਿਆ ਹੈ ਅਤੇ ਮੂਨਕ ਤੋਂ ਮਕੋੜ ਤੱਕ ਘੱਗਰ ਹਜੇ ਵੀ ਛੋਟਾ ਹੈ, ਜਿਸ ਦੀ ਕਾਫੀ ਲੰਮੇ ਸਮੇਂ ਤੋਂ ਮੰਗ ਚੱਲਦੀ ਹੈ ਕਿ ਇਹ ਚੌੜਾ ਹੋ ਜਾਏ। ਸੋ ਘੱਗਰ ਦਰਿਆ ਦਾ ਤੁਹਾਨੂੰ ਹਾਲ ਦਿਖਾ ਦਿੱਤਾ ਹੈ। ਪਹਿਲਾਂ ਨਾਲੋਂ ਪਾਣੀ ਇੱਥੇ 1 ਫੁੱਟ ਘਟਿਆ ਹੈ। ਸੋ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਇਸ ਵਾਰੀ ਵੀ ਘੱਗਰ ਸੁੱਖੀ ਸਾਂਦੀ ਟੱਪ ਜਾਵੇ ਅਤੇ ਜੋ ਪਿੱਛੇ ਪਾਣੀ ਆ ਰਿਹਾ ਹੈ ਉਸ ਪਾਣੀ ਤੋਂ ਵੀ ਬਚਿਆ ਜਾ ਸਕੇ। ਸੋ ਅੱਜ ਤਰੀਕ ਹੈ 20 ਤਰੀਕ, 8ਵਾਂ ਮਹੀਨਾ ਤੇ 2025, ਸ਼ਾਮ ਦਾ ਟਾਈਮ ਹੈ। ਸੋ ਸਾਰੇ ਹੀ ਕਿਸਾਨ ਭਰਾ ਘੱਗਰ ਵੱਲ ਵੇਖਦੇ ਹਨ, ਜਿਹੜੇ ਮੇਰੇ ਵੀਰਾਂ ਨੇ ਠੇਕੇ 'ਤੇ ਜ਼ਮੀਨਾਂ ਲਈਆਂ ਹਨ। ਸੋ ਉਹਨਾਂ ਦਾ ਵੀ ਧਿਆਨ ਇਹੀ ਹੁੰਦਾ ਹੈ ਵੀ ਕਿਸੇ ਤਰ੍ਹਾਂ ਇਹ ਘੱਗਰ ਦੀ ਮਾਰ ਤੋਂ ਬਚਿਆ ਜਾ ਸਕੇ। ਦੇਖ ਸਕਦੇ ਹੋ ਤੁਸੀਂ ਘੱਗਰ ਦਰਿਆ।